ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Sandhu Farm ਚੈਨਲ ਤੇ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕੁਝ ਨੀਲੀ ਰਾਵੀ ਦੀਆਂ ਮੱਝਾਂ ਦਿਖਾਉਣੀਆਂ ਨੇ ਤੇ ਨਾਲ ਹੀ ਇੱਕ CIRB ਤੋਂ ਬੁੱਲ ਆਇਆ, ਉਹ ਦਿਖਾਉਣਾ। ਡਿਟੇਲ ਜਾਣਕਾਰੀ ਆਪਾਂ ਤੁਹਾਨੂੰ ਬਾਈ ਤੋਂ ਲੈ ਕੇ ਦਿਆਂਗੇ, ਸਾਰੀ ਗੱਲ ਕਰਾਵਾਂਗੇ। ਆਪਾਂ ਆਏ ਸੀ ਅੱਜ ਗੁਰੂ ਹਰਸਹਾਏ। ਜਿਹੜੇ ਨਵੇਂ ਚੈਨਲ ਦੇ ਨਾਲ ਜੁੜੇ ਹੋ ਜੀ, ਲਾਲ ਬਟਨ ਦਬਾ ਕੇ ਸਬਸਕ੍ਰਾਈਬ ਕਰ ਲਓ ਤੇ ਜਿਹੜੇ ਫੇਸਬੁੱਕ ਪੇਜ ਤੇ ਦੇਖ ਰਹੇ ਹੋ, ਫੇਸਬੁੱਕ ਪੇਜ ਨੂੰ ਫਾਲੋ ਕਰ ਲਓ। ਅੱਜ ਦੀ ਵੀਡੀਓ ਦੇ ਵਿੱਚ ਸਪੈਸ਼ਲ ਆਪਾਂ ਤੁਹਾਨੂੰ ਇਹ ਬੁੱਲ ਦਿਖਾਉਣਾ ਜਿਹੜਾ ਹੁਣ ਦੇਖ ਰਹੇ ਹੋ ਸਕਰੀਨ ਦੇ ਉੱਪਰ। CIRB ਨਾਭੇ ਤੋਂ ਆਇਆ ਜੀ ਇਹ ਬੁੱਲ, ਇਹਨਾਂ ਨੇ ਲੈ ਕੇ ਆਂਦਾ ਉੱਥੋਂ ਬੋਲੀ ਤੇ। ਤੇ ਇਹਦਾ ਨੰਬਰ ਵਗੈਰਾ ਇਹਦੇ ਕੰਨ 'ਚ ਲੱਗਿਆ ਹੋਇਆ, ਉਹ ਤੁਹਾਨੂੰ ਦਿਖਾ ਦਿੰਦੇ ਆ ਜੀ। 852 ਨੰਬਰ ਦੇਖ ਰਹੇ ਹੋ ਸਕਰੀਨ ਦੇ ਉੱਪਰ, 852 ਨੰਬਰ ਬੁੱਲ ਹੈ ਜੀ ਨੀਲੀ ਰਾਵੀ ਦਾ। ਇਹ ਅੱਜ ਕੱਲ੍ਹ ਗੁਰੂ ਹਰਸਹਾਏ ਆ, ਸੋਹਣਾ ਬੁੱਲ ਹੈ। ਹਾਈਟ ਲੈਂਥ ਤੁਸੀਂ ਦੇਖ ਰਹੇ ਹੋ। ਬਾਈਆਂ ਦੀ ਇਸ ਝੋਟੀ ਨੂੰ ਇਹਦਾ ਸੀਮਨ ਵੀ ਲੱਗਿਆ ਹੋਇਆ ਇਸ ਬੁੱਲ ਦਾ। ਆਹ ਜਿਹੜੀ ਝੋਟੀ ਹੁਣ ਸਕਰੀਨ ਦੇ ਉੱਪਰ ਦੇਖ ਰਹੇ ਹੋ, ਇਹ ਵੀ ਨੀਲੀ ਰਾਵੀ ਹੈ ਤੇ ਆਹ ਨੀਲੀ ਰਾਵੀ ਮੱਝ ਹੈ। ਇੱਕ ਉਹ ਪਿੱਛੇ ਖੜੀ ਹੈ, ਇੱਕ ਉਧਰ ਤਾਜ਼ੀ ਸੂਈ, ਉਹ ਵੀ ਦਿਖਾਉਣੇ ਆ ਜੀ ਤੁਹਾਨੂੰ। ਵਧੀਆ ਸਿਸਟਮ ਆ, ਥੱਲੇ ਸਾਰਾ ਕੱਚਾ ਥਾਂ ਬਰਾਂਡੇ ਦੇ ਵਿੱਚ। ਤੇ ਕਰਾਉਣੇ ਆ ਤੁਹਾਡੀ ਬਾਈ ਜੀ ਨਾਲ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵਾਹਿਗੁਰੂ ਜੀ।
ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਬਾਈ ਜੀ ਆਪਣਾ?
ਆਪਣਾ ਵਿਜੇ ਸਿੰਘ ਭਾਈ ਸਾਹਿਬ ਜੀ।
ਵਿਜੇ ਸਿੰਘ, ਗੁਰੂ ਹਰਸਹਾਏ ਤੋਂ ਨਾ ਜੀ?
ਹਾਂਜੀ ਹਾਂਜੀ, ਗੁਰੂ ਹਰਸਹਾਏ ਤੋਂ ਜੀ।
ਠੀਕ ਹੈ। ਇੱਧਰ ਇੱਕ ਬਾਈ ਜੀ ਨੇ ਜੀ ਨਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰੇ। ਕੀ ਨਾਮ ਵੀਰੇ ਆਪਣਾ?
ਆਪਣਾ ਨਾਮ ਜੀ ਗੁਰਬੀਰ ਸਿੰਘ ਜੀ।
ਗੁਰਬੀਰ ਸਿੰਘ।
ਹਾਂਜੀ ਹਾਂਜੀ।
ਤੇ ਨੀਲੀ ਰਾਵੀ ਦਾ ਸ਼ੌਂਕ ਰੱਖਦੇ ਹੋ ਜੀ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਜ਼ਿਆਦਾ ਨਾ। ਤੁਸੀਂ ਤਾਂ ਜੌਬ ਵੀ ਕਰ ਰਹੇ ਹੋ ਨਾ ਨਾਲ?
ਹਾਂਜੀ ਹਾਂਜੀ, ਮੈਂ ਆਰਮੀ ਜੌਬ ਕਰਦਾ ਜੀ, ਮੇਰੀ 8 ਸਾਲ ਸਰਵਿਸ ਹੋ ਗਈ ਜੀ।
ਠੀਕ ਹੈ।
ਰੈਜੀਮੈਂਟ ਜੀ।
ਅੱਛਾ ਅੱਛਾ, ਆਰਮੀ ਚੋਂ।
ਹਾਂਜੀ ਹਾਂਜੀ।
ਇਹ ਬਾਈ ਜੀ ਆਰਮੀ ਵਿੱਚ ਨੇ, ਨਾਲ ਇਹਨਾਂ ਨੂੰ ਨੀਲੀ ਰਾਵੀ ਦਾ ਸ਼ੌਂਕ ਹੈ ਜੀ। ਤੇ ਆਹ ਇਹਨਾਂ ਨੇ ਲੈ ਕੇ ਆਂਦਾ ਬੁੱਲ, ਨਾਭੇ ਤੋਂ ਲਿਆਏ ਹੋ ਨਾ ਜੀ?
ਹਾਂਜੀ ਹਾਂਜੀ, ਨਾਭੇ ਤੋਂ ਲਿਆਂਦਾ ਜੀ ਆਪਾਂ।
ਠੀਕ ਹੈ। ਤੇ ਕਿੰਨਾ ਨੰਬਰ ਇਹਦਾ? 800?
852 ਨੰਬਰ ਜੀ।
CIRB 852 number ਬੁੱਲ ਤੁਹਾਡੇ ਕੋਲੇ ਆ ਗਿਆ।
ਹਾਂਜੀ ਹਾਂਜੀ, ਇਹ ਨਾਗ ਦਾ ਮਾਮਾ ਹੈ ਜੀ।
ਠੀਕ ਹੈ।
ਤੇ ਉਹਦੀ ਮਾਂ, ਦੋਵੇਂ ਸੱਕੇ ਮਾਂ ਪਿਓ ਵੱਲੋਂ ਭੈਣ ਭਰਾ ਨੇ।
ਠੀਕ ਹੈ।
ਹਾਂਜੀ ਹਾਂਜੀ।
ਨਾਗ ਦੀ?
ਜਿਹੜੀ ਮਾਂ ਹੈ ਜੀ, ਇਹਦੀ ਸੱਕੀ ਭੈਣ ਹੈ ਜੀ।
ਹਾਂਜੀ। ਅੱਛਾ, ਇਹਦੀ ਭੈਣ ਹੈ।
ਹਾਂਜੀ, ਇਹਦੀ ਸੱਕੀ ਭੈਣ ਹੈ।
ਪਿਓ ਵਾਲੀ ਸਾਈਡ ਤੋਂ?
ਹਾਂਜੀ ਹਾਂਜੀ ਹਾਂਜੀ।
ਠੀਕ ਹੈ। ਇਹਦਾ ਹੋਰ ਕੀ ਰਿਕਾਰਡ ਪਤਾ ਆਪਾਂ ਨੂੰ?
ਇਹਦਾ ਰਿਕਾਰਡ ਜੀ, ਮੰਨ ਲਓ ਮਾਂ ਇਹਦੀ ਹੈ 294 ਨੰਬਰ ਜੀ।
294 ਨੰਬਰ।
ਹਾਂ, ਨੀਲੀ ਦੇ ਵਿੱਚ ਹੈ ਜੀ, ਨੈਟ ਤੇ ਹੈਗੀ, ਬਹੁਤ ਚੰਗੀ ਹਾਂਜੀ, ਨਾਭੇ ਹੀ ਆ ਉੱਥੇ।
ਹਾਂ, ਨਾਭੇ ਆ, ਹਾਂਜੀ। ਠੀਕ ਹੈ।
ਤੇ 702 ਨੰਬਰ ਇਹਦਾ ਪਿਓ ਹੈ ਜੀ।
702 ਨੰਬਰ।
ਹਾਂਜੀ ਹਾਂਜੀ।
ਠੀਕ ਹੈ।
ਤੇ ਇਹਦਾ ਸੈਕੰਡ ਲੈਕਟੇਸ਼ਨ ਦਾ ਮੰਨ ਲਓ 3700 ਪਲੱਸ ਦੁੱਧ ਹੈ ਜੀ ਇਹਦੀ ਮਾਂ ਦਾ।
ਠੀਕ ਹੈ।
ਹਾਂਜੀ, ਪੀਕ ਉਹਦਾ 18 ਲੀਟਰ ਬਣਦਾ ਜੀ।
18 ਲੀਟਰ ਪੀਕ ਹੈ।
ਹਾਂਜੀ ਹਾਂਜੀ, ਹੁਣ ਮੇਰੇ ਖਿਆਲ ਤੀਜੇ ਸੂਏ ਲਈ ਉਹ ਦੁਬਾਰਾ, ਇਹ ਦੂਜੇ ਸੂਏ ਦਾ ਬੱਚਾ ਜੀ।
ਇਹ ਦੂਜੇ ਸੂਏ ਦਾ ਬੱਚਾ ਹੈ।
ਹਾਂਜੀ ਹਾਂਜੀ ਹਾਂਜੀ, ਦੂਜੇ ਸੂਏ।
ਇਹਦੀ ਉਮਰ ਲਗਭਗ ਕਿੰਨੀ ਸਾਲ ਹੋ ਗਈ?
ਇਹਦਾ 2020 ਦੇ ਲਾਸਟ ਦਾ ਜਨਮ ਹੈ ਜੀ।
ਠੀਕ ਹੈ।
ਹਾਂਜੀ।
ਠੀਕ ਹੈ।
ਇਹ 4 ਸਾਲ ਦੇ ਕਰੀਬ ਹੋ ਗਿਆ ਜੀ।
ਤੇ ਆਪਾਂ ਇਹਦਾ ਕੋਈ ਸੀਮਨ ਵਗੈਰਾ ਬਣਾਉਣਾ ਜਾਂ ਡਾਇਰੈਕਟ ਕ੍ਰੋਸਿੰਗ ਵਾਸਤੇ ਲਿਆਂਦਾ ਤੁਸੀਂ?
ਕਰਾਵਾਂਗੇ ਜੀ, ਸੀਮਨ ਤਿਆਰ ਕਰਾਵਾਂਗੇ ਜੀ ਇਹਦਾ।
ਅੱਛਾ, ਸੀਮਨ ਤਿਆਰ ਕਰਾਓਗੇ।
ਹਾਂਜੀ ਹਾਂਜੀ।
ਵੀ ਛੱਡਦੇ ਤਾਂ ਨਹੀਂ ਕਿਸੇ ਦੀ ਮੱਝ ਤੇ?
ਨਹੀਂ, ਅਜੇ ਤਾਂ ਨਹੀਂ ਛੱਡਿਆ ਜੀ।
ਠੀਕ ਹੈ।
ਪਹਿਲਾਂ ਸੀਮਨ ਕਰਵਾਵਾਂਗੇ।
ਠੀਕ ਹੈ।
ਤੇ ਫਿਰ ਬਾਹਰ ਛੱਡਣ ਦਾ ਇਰਾਦਾ ਨਹੀਂ ਹੈਗਾ।
ਠੀਕ ਹੈ, ਠੀਕ ਹੈ, ਸੀਮਨ ਹੀ ਬਣਾਉਣਾ।
ਹਾਂਜੀ, ਸੀਮਨ ਕਰਾਉਣਾ।
ਠੀਕ ਹੈ। ਹੋਰ ਵੀ ਤੁਹਾਡੇ ਕੋਲ ਹੈਗੀਆਂ ਨੀਲੀ ਰਾਵੀ ਮੱਝਾਂ ਚੰਗੀਆਂ?
ਹਾਂਜੀ ਹਾਂਜੀ, ਹੈਗੀਆਂ ਜੀ। ਇੱਕ ਉਹ ਆਪਣੀ ਪਰਲੀ ਮੱਝ।
ਦੱਸੀਏ, ਨਾਲ ਨਾਲ ਆਪਾਂ ਦੱਸਦੇ ਜਾਂਦੇ ਆ। ਇਹਦਾ ਤਾਂ ਆਪਾਂ ਨੂੰ ਪਤਾ ਨਹੀਂ ਹੈ ਨਾ ਕਿਹੜੇ ਬੁੱਲ ਦੀ ਹੈ।
ਹਾਂਜੀ ਹਾਂਜੀ, ਇਹ ਘਰ ਦੀ ਮੱਝ ਹੈ ਤੇ ਆਪਾਂ ਝੂਠ ਨਹੀਂ ਬੋਲਣਾ, ਇਹਦਾ ਟੀਕੇ ਦਾ ਪਤਾ ਨਹੀਂ ਜੀ ਆਪਾਂ ਨੂੰ।
ਟੀਕੇ ਦਾ ਆਪਾਂ ਨੂੰ ਪਤਾ ਨਹੀਂਗਾ।
ਹਾਂ, ਹੈ ਨੀਲੀ ਦਾ, ਮਾਂ ਇਹਦੀ ਬਹੁਤ ਚੰਗੀ ਸੀ।
ਠੀਕ ਹੈ।
ਟੀਕਾ ਨੀਲੀ ਦਾ ਹੀ ਲੱਗਿਆ ਹੋਇਆ।
ਇਹਨੂੰ ਹੁਣ ਕਿਹੜਾ ਲੱਗਿਆ ਅੱਗੇ?
ਇਹਨੂੰ ਇਹੋ ਝੋਟੇ ਦਾ ਨਾ 852 ਦਾ ਸੀ।
852 ਸੀਮਨ ਲਾਇਆ ਹੋਇਆ, ਨਾਭਿਓਂ ਲਿਆ।
ਗੱਭਣ ਹੋ ਗਈ।
ਅੱਛਾ, 6 ਮਹੀਨਿਆਂ ਦੀ ਗੱਭਣ ਹੋ ਗਈ।
ਹਾਂਜੀ ਹਾਂਜੀ।
ਸੋਹਣੀ ਹੈ ਝੋਟੀ ਇਹ ਵੀ।
ਹਾਂਜੀ।
ਇੱਕ ਇਹ ਹੈ ਜੀ ਨੀਲੀ ਰਾਵੀ ਦੇ ਵਿੱਚ ਇਹਨਾਂ ਕੋਲ ਝੋਟੀ, ਇਹਦੀ ਮਾਂ ਇਹਨਾਂ ਨੇ ਖਰੀਦੀ ਸੀ, ਇਹ ਨਾਲ ਆਈ ਸੀ ਤੇ ਕਹਿੰਦੇ ਵੀ ਆਪਾਂ ਨੂੰ ਪਤਾ ਨਹੀਂਗਾ ਵੀ ਇਹ ਕਿਹੜੇ ਸੀਮਨ ਦੀ ਹੈ। ਤੇ ਆਹ ਮੱਝ ਜੀ?
ਇਹ ਘਰ ਦੀ ਹੈ ਆਪਣੀ ਜੀ।
ਅੱਛਾ, ਸ਼ੁਰੂ ਤੋਂ ਆ।
ਹਾਂਜੀ ਹਾਂਜੀ।
ਇਹ ਵੀ ਨੀਲੀ ਰਾਵੀ ਚ ਹੈ?
ਹਾਂਜੀ, ਭੂਆ ਕਾ ਕੋਲ ਨੀਲੀ ਰਾਵੀ ਦੀਆਂ ਮੱਝਾਂ ਹੁੰਦੀਆਂ ਸੀ।
ਠੀਕ ਹੈ।
ਇਹ ਉੱਥੋਂ ਆਈ ਸੀ ਆਪਣੇ ਕੋਲ।
ਅੱਛਾ, ਇਹਦਾ ਕਿੰਨਾ ਦੁੱਧ ਹੈ ਜੀ?
ਇਹ 14-15 ਲੀਟਰ ਮੰਨ ਲਓ ਦੇ ਦਿੰਦੀ ਆ।
14-15 ਲੀਟਰ ਵਾਲੀ ਹੈਗੀ।
ਸਾਰੇ ਪਾਸੇ।
ਠੀਕ ਹੈ। ਤੇ ਆਹ ਵੀ ਹੈ ਜੀ ਇੱਕ ਨੀਲੀ ਰਾਵੀ ਇਹਨਾਂ ਦੇ ਕੋਲ ਪੂਰੇ ਉੱਚੇ ਕੱਦ ਦੀ।
ਇਹ ਨਾਭੇ ਤੋਂ ਆਈ ਹੈ ਜੀ ਮੱਝ ਇਹ।
ਅੱਛਾ, ਇਹ ਨਾਭਿਓਂ ਆਈ ਹੈ?
ਹਾਂਜੀ ਹਾਂਜੀ, ਉਹ ਆਪਾਂ ਆਕਸ਼ਨ ਤੇ ਲਿਆ ਸੀ।
ਅੱਛਾ।
ਮੰਨ ਲਓ ਝੋਟਾ, ਇਹ ਬੋਲੀ ਤੇ ਲਈ ਸੀ ਜੀ।
ਅੱਛਾ, ਇਹ ਬੋਲੀ ਤੇ ਆਈ ਹੈ।
ਹਾਂ, ਇਹ ਬੋਲੀ ਤੇ ਲਈ ਸੀ ਆਪਾਂ 573 ਨੰਬਰ।
ਠੀਕ ਹੈ।
ਜਿਹੜਾ ਪੱਪੂ ਸੰਧੂ ਵਾਲੀ ਬਲੱਡ ਲਾਈਨ ਚੱਲਦੀ ਹੈ ਨਾ ਉਹਨਾਂ ਦਾ ਝੋਟਾ ਹੈਗਾ ਉੱਥੇ ਨਾਭੇ।
ਜੀ। ਹਾਂਜੀ।
ਨੰਗਲ।
ਹਾਂਜੀ।
415 ਨੰਬਰ ਦੀ।
ਠੀਕ ਹੈ।
ਉਹਦੀ ਧੀ ਹੈ ਜੀ ਇਹ।
ਅੱਛਾ, ਉਹਦੀ ਧੀ ਹੈ।
ਹਾਂ।
ਇਹਦੀ ਹਾਈਟ ਲੈਂਥ ਬਹੁਤ ਹੈ ਨਾ।
ਹਾਂਜੀ, ਇਹ 4000 ਦੁੱਧ ਲੀਟਰ ਵਾਲੀ ਮੱਝ ਆ ਮੰਨ ਲਓ।
ਅੱਛਾ।
20-21 ਲੀਟਰ ਪੀਕ ਹੈ ਜੀ।
ਠੀਕ ਹੈ।
ਗੱਭਣ ਲਈ ਸੀ ਆਪਾਂ ਉੱਥੋਂ, 4 ਮਹੀਨਿਆਂ ਦੀ ਗੱਭਣ ਸੀ।
ਠੀਕ ਹੈ।
ਪੰਜਵਾਂ ਮਹੀਨਾ ਲੱਗਿਆ ਹੋਇਆ ਸੀ। ਤੇ ਇਹ ਬੱਚਾ ਨਹੀਂ ਇਹਨੇ ਨਾ, ਮੰਨ ਲਓ ਉੱਥੋਂ ਦਵਾਟ ਸੀ ਤੇ ਗਰਮੀ ਬੜੀ ਸੀਗੀ।
ਕੀ ਬੱਚਾ ਦਿੱਤਾ ਇਹਨੇ? ਹਾਂ।
ਮਈ ਚ ਤੇ ਇਹਨੇ ਬੱਚਾ ਸੱਟਤਾ ਸੀ ਆ ਕੇ।
ਠੀਕ ਹੈ, ਠੀਕ ਹੈ, ਗਰਮੀ 'ਚ।
ਫਲ ਦੇ ਮੰਨ ਲਓ।
ਤੇ ਹੁਣ ਗਾਂ ਸੂਣ ਵਾਲੀ?
ਇਹ ਦੁਬਾਰਾ ਲੱਗਿਆ ਜੀ, ਇਹਨੂੰ 856 ਲੱਗਿਆ ਆਪਣੇ।
856 ਨੰਬਰ।
ਹਾਂਜੀ, ਨਾਗ ਦਾ ਬੱਚਾ ਹੈਗਾ ਉੱਥੇ ਜਿਹੜਾ ਹੁਣ ਗੁਰਵਾਸੂ ਗਿਆ ਚਲੋ।
ਠੀਕ ਹੈ।
ਹਾਂਜੀ ਹਾਂਜੀ।
ਅੱਛਾ, ਉਹ ਨਾਗ ਦਾ ਬੱਚਾ।
ਹਾਂਜੀ ਹਾਂਜੀ।
ਠੀਕ ਹੈ।
ਉਹਦੇ ਤਾਂ
ਇੱਕ ਆਹ ਬਾਈ ਕੋਲ ਕੱਟੀ ਹੈ ਜੀ ਨੀਲੀ ਰਾਵੀ ਦੀ। ਇਹ ਕਿਹੜੇ ਬੁੱਲ ਦੀ ਦੱਸੇ, ਦੱਸਦੇ ਤੁਸੀਂ?
ਇਹ ਆਪਣਾ ਭਰਾ ਹੈ ਜੀ ਵਰਿੰਦਰ ਸੋਹਲ ਪਿੰਡ ਤੋਂ।
ਵਰਿੰਦਰ ਸੋਹਲ।
ਹਾਂਜੀ ਹਾਂਜੀ, ਉਹਦੇ ਕੋਲੋਂ ਮੱਝ ਆਪਾਂ ਆਈ ਸੀ ਆਪਣੇ ਕੋਲ ਘਰੇ।
ਠੀਕ ਹੈ।
ਉਹਨਾਂ ਦਾ ਆਪਦਾ ਬੁੱਲ ਹੁੰਦਾ ਸੀ ਜੋਰਾ ਘਰ ਦਾ।
ਠੀਕ ਹੈ।
ਬਾਰਡਰ ਲਾਈਨ ਦਾ।
ਹਾਂਜੀ।
ਤੇ ਇਹ ਉਹ ਝੋਟੇ ਦੀ ਕੱਟੀ ਹੈ ਜੀ।
ਅੱਛਾ, ਜੋਰੇ ਦੀ ਹੈ।
ਹਾਂਜੀ, ਇਹ ਜੋਰੇ ਦੀ ਹੈ।
ਠੀਕ ਹੈ, ਵਰਿੰਦਰ ਸੋਹਲ ਬਾਈ ਕੋਲੋਂ ਮੱਝ ਆਈ ਸੀ, ਉਹਦੇ ਨਾਲ ਹੀ ਕੱਟੀ ਆਈ ਹੈ ਜੀ। ਇੱਕ ਆਹ ਛੋਟੀ ਕੱਟੀ ਖੜੀ ਹੈ, ਬਹੁਤ ਘੈਂਟ ਹੈ ਇਹਦਾ ਬਾਡੀ ਸਟਰਕਚਰ। ਤੇ ਆਹ ਦੇਖੋ ਇਹਦੇ ਥਣ ਥੁਣ ਬਹੁਤ ਸੋਹਣੇ ਨੇ। ਥਣ ਆਹ ਕੱਟੀ ਦੇ ਵੀ ਬੜੇ ਘੈਂਟ ਨੇ, ਜਿਹੜੀ ਇੱਧਰ ਆ ਖੜੀ ਹੈ ਸੋਹਲ ਬਾਈ ਸੋਹਲ ਹੋਣਾਂ ਕੋਲੋਂ ਆਈ ਹੈ, ਇਹ ਵੀ ਬਹੁਤ ਸੋਹਣੀ ਤਿਆਰ ਹੋ ਰਹੀ। ਤੇ ਆਹ ਛੋਟੀ ਕੱਟੀ ਕਿਹੜੇ ਬੁੱਲ ਦੀ ਹੈ ਜੀ?
ਇਹ ਜੱਟ ਬੁੱਲ ਦੀ ਹੈ ਜੀ ਆਪਣੇ।
ਜੱਟ ਦੀ?
ਹਾਂਜੀ ਹਾਂਜੀ, ਜਿਹੜਾ ਗੁਰਮੀਤ ਤੂਰ ਵਾਲੇ ਕੋਲ ਹੀ।
ਠੀਕ ਹੈ।
ਬਾਅਦ ਚ ਸਨਸਨੀਵਾਲ ਵੀ ਗਿਆ ਸੀ।
ਠੀਕ ਹੈ।
ਆਪਾਂ ਡਾਇਰੈਕਟ ਸੀਮਨ ਲਿਆਂਦਾ ਸੀ ਜੀ।
ਅੱਛਾ, ਗੁਰਮੀਤ ਤੂਰ ਤੋਂ ਲੈ ਕੇ ਆਏ ਸੀ?
ਨਹੀਂ, ਉਦੋਂ ਆਪਾਂ ਸਨਸਨੀਵਾਲ ਵਾਲੇ ਕੋਲ ਲਿਆ ਸੀ।
ਅੱਛਾ, ਸਨਸਨੀਵਾਲ ਤੋਂ।
ਹਾਂ, ਲੁਧਿਆਣੇ ਮੇਲੇ ਤੇ ਲਿਆ ਸੀ।
ਠੀਕ ਹੈ, ਠੀਕ ਹੈ। ਸੋਹਣੀ ਤਿਆਰ ਹੋ ਰਹੀ ਕੱਟੀ।
ਹਾਂਜੀ, ਇਹ ਅਜੇ 6 ਮਹੀਨਿਆਂ ਦੀ ਹੋਈ ਹੈ ਜੀ।
ਅੱਛਾ, 6 ਮਹੀਨਿਆਂ ਦੀ ਹੋ ਗਈ।
ਹਾਂਜੀ, 6 ਮਹੀਨੇ ਦੀ।
ਠੀਕ ਹੈ। ਇੱਕ ਤੁਹਾਡੀ ਮੈਨੂੰ ਆਹ ਵੱਛੀ ਬਹੁਤ ਸੋਹਣੀ ਲੱਗਦੀ ਹੈ ਜੀ। ਇੱਕ ਆਹ ਖੜੀ ਜਿਹੜੀ, ਇਹ ਕਿਹੜੇ ਬੁੱਲ ਦੀ ਹੈ?
ਇਹ 1066 ਦੀ ਹੈ ਜੀ, ਸੈਗ ਦੀ।
ਸੈਗ ਦੇ 10066 ਦੀ।
ਹਾਂਜੀ, 10066 ਦੀ। ਬੁੱਲ ਹੁਣ ਐਕਸਪਾਇਰ ਹੋ ਗਿਆ।
ਅੱਛਾ।
ਆਪਾਂ ਨੂੰ ਪਸੰਦ ਬੜਾ ਸੀ, ਇਹਦਾ ਟੀਕਾ ਵੀ ਆਪਾਂ ਡਾਇਰੈਕਟ ਲਿਆ ਕੇ ਲਵਾਇਆ ਸੀ।
ਬਹੁਤ ਸੋਹਣੀ ਵੱਛੀ ਹੈ। ਤੇ ਇਹ ਬਾਈ ਕੋਲ ਇੱਧਰ ਗਾਂ ਹੈ ਜੀ, ਜਿਹਦੀ ਇਹ ਵੱਛੀ ਆ। ਇੱਕ ਆ ਕੱਟਾ ਖੜਾ ਆ, ਇਹ ਕਿਹੜੇ ਬੁੱਲ ਦਾ ਵੀਰੇ?
ਇਹ ਬੁੱਲ ਉਹਨਾਂ ਦੇ ਘਰ ਦਾ, ਇਹ ਮੱਝ 'ਚ ਹੀ ਆਇਆ, ਮੇਰਾ ਦੋਸਤ ਹੀ ਹੈ, ਭਰਾਵਾਂ ਤੋਂ ਵੱਧ ਹੈ ਜੀ ਉਧਰ।
ਠੀਕ ਹੈ।
ਗੁਰਲਾਲ ਹੈ ਪੁਰਾਣੀ, ਉਹਨਾਂ ਤੋਂ ਬਲੱਡ ਅਸਲ ਭੂਰੇ ਵਾਲੀ ਚੱਲਦੀ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ, ਇਹ ਆਪਾਂ ਬਰੀਡਿੰਗ ਵਾਸਤੇ ਲਿਆਂਦਾ ਸੀ।
ਠੀਕ ਹੈ।
ਮੰਨ ਲਓ ਪਹਿਲੇ ਸੂਏ ਦਾ, ਤੇ ਪਹਿਲੇ ਸੂਏ 13 ਕੁ ਲੀਟਰ ਉਹਨਾਂ ਮੱਝ ਨੇ ਦਿੱਤਾ ਸੀ।
ਠੀਕ ਹੈ।
ਹੁਣ ਉਹ ਸੂਈ ਹੈ ਗਰਮੀਆਂ 'ਚ 14-15 ਤੇ ਫਿਰ ਗਈ ਹੈ।
ਠੀਕ ਹੈ।
ਹਜੇ ਵੀ ਸੂਈ ਹੋਈ ਹੈ।
ਠੀਕ ਹੈ।
ਤੇ ਇਹ ਆਪਾਂ ਦੇ ਦਾਂਗੇ, ਕੋਈ ਸੱਜਣ ਹੋਵੇ ਸ਼ੌਕੀਨ।
ਅੱਛਾ, ਇਹ ਦੇ ਦੇਣਾ।
ਹਾਂਜੀ, ਕਿਉਂਕਿ ਫਿਰ ਦੋ ਸਾਹਮਣੇ ਉਹ ਆਪਾਂ।
ਹਾਂ, ਨਹੀਂ, ਵੱਡਾ ਸਾਹਣ ਆ ਗਿਆ ਨਾ।
ਹਾਂਜੀ ਹਾਂਜੀ, ਇਹ 2 ਸਾਲਾਂ ਦਾ ਹੋ ਗਿਆ ਜੀ ਰੱਖੜਾ।
2 ਸਾਲਾਂ ਦਾ ਹੋ ਗਿਆ।
2 ਸਾਲ। ਇਹਨਾਂ ਦੇ ਟੈਸਟੀਕਲ ਵਿਖਾ ਦੇ, ਟੈਸਟੀਕਲ ਬਹੁਤ ਚੰਗੇ ਨੇ।
ਠੀਕ ਹੈ ਜੀ। ਹਾਂ, ਠੰਡਾ ਬਹੁਤ ਹੈ।
ਹਾਂਜੀ, ਬਹੁਤ ਹੀ ਠੰਡਾ।
ਲਓ ਜੀ ਮਿੱਤਰੋ, ਆਹ ਕੱਟਾ ਬਹੁਤ ਠੰਡਾ ਹੈ ਤੇ ਕਰ ਲਿਓ ਨੋਟ ਨੰਬਰ ਬਾਈ ਦਾ, ਆਪਾਂ ਸਕਰੀਨ ਦੇ ਉੱਪਰ ਚਲਾਉਣਾ ਹੈ। ਜੇ ਕੋਈ ਇਹਦਾ ਖਰੀਦਦਾਰ ਹੋਵੇ, ਕੋਈ ਖਰੀਦਣਾ ਚਾਹੁੰਦਾ। ਨਿਸ਼ਾਨੀਆਂ ਕੱਟੇ ਦੇ ਵਿੱਚ ਪੂਰੀਆਂ ਨੇ, ਸੋਹਣਾ ਹੈ ਕੱਟਾ। ਕੱਟ ਦੇਖ ਰਹੇ ਹੋ ਸਾਈਡ ਦੇ ਉੱਪਰ ਨੀਲੀ ਰਾਵੀ ਦੇ ਵਿੱਚ, ਤੇ ਇਹ ਵਿਕਾਊ ਵੀ ਹੈ ਕੱਟਾ। ਨੰਬਰ ਆਪਾਂ ਸਕਰੀਨ ਦੇ ਉੱਪਰ ਜਿਹੜਾ ਚੱਲ ਰਿਹਾ, ਉਹਦੇ ਉੱਪਰ ਤੁਸੀਂ ਡਿਟੇਲ ਜਾਣਕਾਰੀ ਲੈ ਸਕਦੇ ਹੋ। ਪੂਰਾ ਠੰਡਾ ਕੱਟਾ, ਆਪਾਂ ਤੁਹਾਨੂੰ ਦੂਰੋਂ ਹੀ ਥੋੜੀ ਵੀਡੀਓ ਦਿਖਾ ਰਹੇ ਹਾਂ। ਬਹੁਤ ਸੋਹਣਾ ਕੱਟਾ। ਤੇ ਇੱਧਰ ਇਹ ਆ ਗਈ ਇੱਕ ਸਾਹੀਵਾਲ ਆ ਬਾਈ ਕੋਲੇ, ਤੇ ਆਹ ਜਿਹੜੀ ਵੱਛੀ ਦੇਖ ਰਹੇ ਹੋ, ਇਹ HF ਦੇ ਵਿੱਚੋਂ ਆਈ ਹੋਈ ਹੈ। ਇਹ ਕ੍ਰਾਸ ਬਰੀਡ ਆ ਵੱਛੀ।
ਸੈਗ ਦਾ 21083 ਦੀ ਹੈ ਜੀ।
21083 ਦੀ ਹੈ।
ਹਾਂਜੀ ਹਾਂਜੀ, ਸੈਗ।
ਮਾਂ ਇਹਦੀ HF ਹੈ।
ਹਾਂਜੀ, ਉਹ ਮੰਨ ਲਓ ਗ੍ਰੇਡਡ ਹੈਗੀ ਹੈ, ਮੰਨ ਲਓ ਪਿਓਰ HF ਨਹੀਂ ਹੈਗੀ।
ਵੀ ਕਾਲੀ ਜਿਹੀ HF ਬੈਠੀ ਉਧਰ।
ਹਾਂਜੀ, HF।
ਉਹ ਵੀ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਉਣੇ ਆ ਜੀ ਇਹਦੀ ਮਾਂ ਵੀ। ਬਾਈ ਨੇ ਕ੍ਰਾਸ ਬਰੀਡ ਵੀ ਤਿਆਰ ਕੀਤੀ ਹੈ। ਆਹ ਉਹ ਵੱਛੀ ਦੀ ਮਾਂ ਬੈਠੀ ਹੈ ਜੀ, ਜਿਹੜੀ ਤੁਹਾਨੂੰ ਮੈਂ ਵੱਛੀ ਵਿਖਾਈ ਸੀਗੀ। ਤੇ ਆਹ ਇੱਕ ਬਾਈ ਕੋਲ ਝੋਟੀ ਹੈ, ਇਹਨੇ ਸਿੰਗ ਤੜਾ ਲਿਆ ਕੱਲ। ਚੰਗੇ ਦੁੱਧ ਵਾਲੀ ਇਹਦੀ ਮਾਂ, ਇਹਦੀ ਆਹ ਮਾਂ ਖੜੀ ਹੋਈ ਹੈ। 16-17 ਲੀਟਰ ਦੁੱਧ ਇਹਦੇ ਥੱਲੇ ਰੈਡੀ ਹੈ। ਬਹੁਤ ਚੰਗੀ ਮੱਝ ਹੈ, ਚੰਗੀ ਬਰੀਡ ਆ ਸਾਰੀ। ਹੁਣ ਤੋਕੜ ਹੋ ਗਈ?
ਹਾਂਜੀ, ਗੱਭਣ ਆ 7 ਮਹੀਨਿਆਂ ਦੀ।
ਅੱਛਾ, ਹੁਣ ਗੱਭਣ ਹੋਈ ਹੈ।
ਇੱਕ ਟਾਈਮ ਮਿਲਦੀ ਹੈ ਜੀ।
7 ਮਹੀਨੇ ਗੱਭਣ ਹੋ ਗਈ?
ਹਾਂਜੀ, ਇੱਕ ਟਾਈਮ ਮਿਲਦੀ ਹੈ।
ਇਹ ਹੁਣ ਗੱਭਣ ਹੈ ਜੀ, ਤੇ ਇਹਦਾ ਪੀਕ ਲੈਵਲ ਜਿਹੜਾ ਉਹ 16-17 ਲੀਟਰ ਹੈਗਾ ਇਸ ਮੱਝ ਦਾ। ਤੇ ਆਹ ਉਹ ਕਾਲੀ ਗਾਂ ਗ੍ਰੇਡਡ ਜੀ ਜਿਹੜੀ ਬੈਠੀ ਹੈ, ਜਿਹਦੇ ਵਿੱਚ ਉਹ ਵੱਛੀ ਤੁਹਾਨੂੰ ਦਿਖਾਈ ਹੈ 21083 ਵਾਲੀ, ਬਹੁਤ ਸੋਹਣੀ ਵੱਛੀ ਆਈ ਹੈ।
ਇਹਨੂੰ HSB ਦੇ ਧੰਨੇ ਦਾ ਲੱਗਾ ਹੀ ਸੀ।
ਅੱਛਾ।
ਹਾਂਜੀ।
HSB ਦੇ ਧੰਨੇ ਦਾ।
ਹਾਂਜੀ, ਧੰਨੇ ਦਾ ਲੱਗਾ ਜੀ।
ਠੀਕ ਹੈ, ਠੀਕ ਹੈ। ਸੋਹਣੀ ਹੈ ਜੀ ਮੱਝ ਇਹ ਵੀ। ਤੇ ਬਾਈਆਂ ਕੋਲ ਬਰੀਡ ਸਾਰੀ ਬਹੁਤ ਸੋਹਣੀ ਹੈ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਨੰਬਰ ਸਕਰੀਨ ਦੇ ਉੱਪਰ ਚਲਾਵਾਂਗੇ ਜੀ।
ਇੱਕ ਉਹ ਵੀ ਵਿਖਾ ਦਈਏ ਆਪਾਂ ਜਿਹੜੀ ਸੱਜਰ।
ਹਾਂ, ਉਹ ਵਿਖਾਈਏ ਸੱਜਰ, ਉੱਥੇ ਨੰਬਰ ਵੀ ਬੋਲ ਦਿਆਂਗੇ। ਇੱਕ ਆ ਬਾਈ ਕੋਲ ਨੀਲੀ ਰਾਵੀ ਮੱਝ ਆ ਜੀ, ਪਿਓਰ ਦੇ ਵਿੱਚ। ਇਹ ਸੂਈ ਆ ਹੁਣ, ਇਹ ਬਾਈ ਨੇ ਮੁੱਲ ਲਿਆਂਦੀ ਹੈ ਤੇ ਜਿੱਥੋਂ ਆਈ ਉਹਨਾਂ ਨੇ ਮੁਰ੍ਹਾ ਦਾ ਸੀਮਨ ਲਾਇਆ ਸੀ, ਕਾਲਾ ਕੱਟਾ ਦਿੱਤਾ ਇਹਨੇ। ਤੇ ਬਹੁਤ ਸੋਹਣੀ ਮੱਝ ਆ ਜੀ ਨੀਲੀ ਰਾਵੀ ਦੇ ਵਿੱਚ ਇਹ ਵੀ। ਤੇ ਬਾਈ ਹੁਣ ਮੁੱਲ ਲਿਆ ਆ। ਇਹ ਹੁਣੇ ਹੀ ਸੂਈ ਆ ਤੇ ਇਹ ਜੇਰ ਪਾ ਰਹੀ ਹੈ, ਬੈਠੀ ਹੋਈ ਹੈ, ਆਪਾਂ ਨੂੰ ਉਠਾਉਣਾ ਨਹੀਂਗਾ। ਤੇ ਬਾਈ ਜੀ ਨੰਬਰ ਬੋਲ ਦਿਓ, ਇੱਧਰ ਆਇਓ ਸਾਹਮਣੇ।
ਹਾਂਜੀ, ਆਇਆ ਮੱਛੇ ਓਏ। ਨੰਬਰ ਆਪਣਾ ਜੀ।
ਚਲਾ ਵਿਖਾਈਏ ਤੁਹਾਨੂੰ।
ਇਹ ਆਪਣਾ ਭਰਾ ਹੈ ਜੀ।
ਅੱਛਾ।
ਇਹ ਸਾਰੇ ਪਸ਼ੂਆਂ ਦੀ ਸੇਵਾ ਕਰਦਾ ਹੈ।
ਅੱਛਾ।
ਰਮੇਸ਼ ਕੁਮਾਰ ਜੀ।
ਪਸ਼ੂਆਂ ਸਾਰੇ ਸੇਵਾ ਇਹਨੇ ਕਰਨੀ ਹੈ?
ਹਾਂਜੀ, ਇਹ ਕਰਦਾ ਜੀ।
ਠੀਕ।
ਇਹ 852 ਨੂੰ ਫੁੱਲ ਇਹ ਸੰਭਾਲਦਾ ਹੈ।
ਅੱਛਾ, 852 ਬੁੱਲ ਇਹਦੇ ਨਾਲ ਯਾਰੀ ਹੈ।
ਇਹਦੀ ਯਾਰੀ ਪੂਰੀ, ਇਹਦੇ ਨਾਲ ਪਿਆਰ ਇਹਦਾ।
ਠੀਕ ਠੀਕ।
ਹਾਂ।
ਤੇ ਮੋਬਾਈਲ ਨੰਬਰ ਦੱਸਿਓ ਜੀ।
99144 ਜੀ।
ਹਾਂਜੀ।
73749 ਜੀ।
ਠੀਕ ਹੈ ਬਾਈ ਜੀ, ਆ ਮੋਬਾਈਲ ਨੰਬਰ ਬਾਈ ਦਾ ਚੱਲ ਰਿਹਾ ਸਕਰੀਨ ਦੇ ਉੱਪਰ। ਹੋਰ ਕੋਈ ਨੀਲੀ ਰਾਵੀ ਬਾਰੇ ਡਿਟੇਲ ਜਾਣਕਾਰੀ ਲੈਣੀ ਹੈ ਜਾਂ 852 ਬੁੱਲ ਬਾਰੇ ਜਾਣਕਾਰੀ ਲੈਣੀ ਹੈ ਤਾਂ ਇਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ।